ਹਾਲ ਬਾਈ ਜੀ ਸਾਰਿਆਂ ਨੂੰ। ਹੋਰ ਭਾਈ ਕਿੱਥੇ ਕਿੱਥੇ ਭਰੇ ਕਾਗਜ਼ ਅੱਜ? ਕਿੰਨੇ ਕ ਪਏ ਰੌਲੇ ਰੱਪੇ ਤੇ ਕਿੰਨਿਆਂ ਕੁ ਨੇ ਭਾਈ ਰੱਖੀ ਸ਼ਾਂਤੀ? ਸ਼ਾਂਤੀ ਰੱਖੋ ਭਰਾਵਾ। ਵੋਟਾਂ ਦਾ ਤੁਹਾਨੂੰ ਪਤਾ ਹੈ ਆਉਂਦੀਆਂ ਜਾਂਦੀਆਂ ਰਹਿਣਗੀਆਂ। ਜੇ ਤੁਸੀਂ ਰੌਲਾ ਪਾਉਣ ਨਾਲੋਂ ਨਾ ਵੀ ਜੇ ਚੰਗਾ ਪਿੰਡ ਦਾ ਸਰਪੰਚ ਚੁਣੋ ਤਾਂ ਉਹ 'ਚ ਫਾਇਦਾ ਹੈ। ਐਵੇਂ ਆਪਾਂ ਨੂੰ ਲੜਨ ਭਿੜਨ ਦਾ ਕੋਈ ਫਾਇਦਾ ਨਹੀਂ। ਕਿਉਂ ਲੜਦੇ ਹੋ? ਜਿਹੜਾ ਚੰਗਾ ਲੱਗਦਾ ਉਹਨੂੰ ਵੋਟ ਪਾ ਦਿਓ। ਐਵੇਂ ਕਿਸੇ ਮਗਰ ਲੱਗ ਕੇ ਲੜਨ ਦਾ ਕੀ ਫਾਇਦਾ ਆਪਾਂ ਨੂੰ? ਸਾਰੇ ਜਣੇ ਇਕੱਠੇ ਰਹੋ, ਕੋਈ ਫਾਇਦਾ ਨਹੀਂ ਲੜਨ ਦਾ। ਐਵੇਂ ਲੜ ਲੜ ਕੇ ਇੱਕ ਦੂਜੇ ਦੇ ਪੈਸੇ ਬਰਬਾਦ ਕਰੀ ਜਾਂਦੇ ਹੋ। ਕੋਈ ਚੰਗਾ ਕੰਮ ਕਰਾਓ, ਜਾਂ ਕਿ ਜਿਹਨੂੰ ਉਠਾਉਂਦੇ ਹੋ ਉਹਨੂੰ ਕਹੋ ਵੀ ਭਾਈ ਚੰਗਾ ਕੰਮ ਕਰ, ਠੀਕ ਹੈ। ਜਿਹੜੇ ਮੂਹਰੇ ਲੱਗੇ ਹੋ ਤਾਂ ਜੇ ਲੀਡਰ ਕਹਾਉਣੇ ਹੋ ਤਾਂ ਲੀਡਰ ਚੰਗੇ ਬਣੋ। ਐਵੇਂ ਕੀ ਫਾਇਦਾ ਹੁੰਦਾ ਯਾਰ ਅੱਗੇ ਕਿਸੇ ਦੀਆਂ ਲੱਤਾਂ ਖਿੱਚਣ ਦਾ, ਠੀਕ ਹੈ। ਜਿੰਨਾ ਕੁ ਕੰਮ ਹੁੰਦਾ ਓਨਾ ਕਰੋ, ਜਿੰਨਾ ਕਹਿ ਸਕਦੇ ਹੋ ਕਹੋ, ਸੱਚ ਬੋਲੋ। ਬਾਕੀ ਸਾਡੇ ਤਾਂ ਖੈਰ ਹੈ ਨਹੀਂ ਪਿੰਡ 'ਚ ਕੋਈ ਇੰਨਾ। ਜਿਹਦੇ ਨਸ਼ਾ ਪੱਤਾ ਵਿਕਦਾ ਭਰਾਵਾ ਬੰਦ ਕਰ ਦਿਓ। ਅੱਜ ਸਾਡੇ ਪਿੰਡ ਇੱਕ ਮੁੰਡਾ ਕੌ ਕੌਰੇ ਨੇ, ਉਹ ਵਿਚਾਰਾ ਪੂਰਾ ਹੋ ਗਿਆ ਚਿੱਟੇ ਵਾਲੇ ਕੰਮ 'ਚ। ਅਤੇ ਵੱਧ ਤੋਂ ਵੱਧ ਭਰਾਵਾ ਜੇ ਕੋਈ ਹੈਗਾ ਤਾਂ ਉਹਨੂੰ ਕਹੋ ਵੀ ਭਰਾਵਾ ਨਸ਼ਾ ਪੱਤਾ ਬੰਦ ਕਰਾ। ਜਿਹੜਾ ਕੋਈ ਨਸ਼ਾ ਪੱਤਾ ਬੰਦ ਕਰਾਉਂਦਾ ਉਹਨੂੰ ਵੋਟ ਪਾਓ। ਪਰ ਇੱਕ ਗੱਲ ਮੈਂ ਤੁਹਾਨੂੰ ਜ਼ਰੂਰ ਕਹੂੰਗਾ, ਜਿਹੜਾ ਕੋਈ ਚੰਗਾ ਬੰਦਾ ਨਾ ਉਹ ਸੀ ਸੀ ਸਰਪੰਚੀ 'ਚ ਉੱਠਦਾ ਨਹੀਂ, ਜੇ ਉੱਠ ਖੜ੍ਹੇ ਤਾਂ ਉਹਨੂੰ ਕੋਈ ਵੋਟ ਨਹੀਂ ਪਾਉਂਦਾ। ਇਹ ਪਹਿਲੀ ਗੱਲ ਹੁੰਦੀ ਹੈ। ਜਿਹੜਾ ਬੰਦਾ ਦੂਜਾ ਹੋਵੇ ਉਹਨੂੰ ਕੀ ਆਖਣਾ। ਨਹੀਂ, ਚੰਗਾ ਬੰਦਾ ਛੇ ਸੀ ਸਰਪੰਚੀ 'ਚ ਉੱਠਦਾ ਨਹੀਂ ਹੁੰਦਾ, ਕਿਉਂਕਿ ਉਹਨੇ ਕਿਹੜਾ ਕਿਸ ਤੋਂ ਝੇਪਣਾ ਹੁੰਦਾ ਜਾਂ ਕੋਈ ਕੋਈ ਖਾਣਾ ਹੁੰਦਾ ਕੁਛ। ਜਿਹੜਾ ਸਹੀ ਬੰਦਾ ਹੋਊ ਉਹ ਤਾਂ ਸਹੀ ਗੱਲ ਕਰੂਗਾ, ਨਾ ਕਿਸੇ ਤੋਂ ਝੇਪੇ, ਨਾ ਕੋਈ ਉਹ ਗਲਤ ਗੱਲ ਕਰੇ। ਉਹ ਤਾਂ ਵਿਕਾਸ ਦੀ ਗੱਲ ਕਰੂ ਜਾਂ ਕੋਈ ਅੱਗੇ ਵਧਣ ਦੀ ਗੱਲ ਕਰੂ, ਬਸ ਇਹੋ ਜਿਹੀਆਂ ਗੱਲਾਂ ਕਰੂਗਾ। ਫਿਰ ਉਹ ਲੋਕਾਂ ਨੂੰ ਵੈਸੇ ਘੱਟ ਹੀ ਫਿੱਟ ਹੁੰਦਾ। ਬੇਸ਼ੱਕ ਚਲੋ ਭਾਈ ਜੇ ਗਲਤ ਬੋਲਿਆ ਤਾਂ ਸੌਰੀ, ਪਰ ਜਿਹੜੀ ਸੱਚੀ ਗੱਲ ਆ ਉਹ ਤਾਂ ਮੈਂ ਜ਼ਰੂਰ ਕਹੂੰਗਾ, ਠੀਕ ਹੈ। ਵੀ ਜਿੰਨਾ ਕੁ ਦਮ ਹੁੰਦਾ ਓਨਾ ਰੱਖੋ। ਪਰ ਇਹ ਗੱਲ ਹੁੰਦਾ, ਦਮ ਉਹਨਾਂ ਗੱਲਾਂ ਦਾ ਹੁੰਦਾ ਜਿਹੜਾ ਕੁਛ ਆਪਾਂ ਪਿੰਡ ਵਾਸ ਦੇ ਲੈਵਲ 'ਤੇ ਕਰ ਸਕੀਏ। ਜਿਹੜਾ ਆਮ ਹੁੰਦਾ ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਕੋਈ ਵੀ ਕੰਮ ਹੈ ਉਹਨੂੰ ਦੇਖ ਕੇ, ਜੇ ਕੋਈ ਚੰਗਾ ਕੰਮ ਕਰਦਾ ਭਾਵੇਂ ਤੁਹਾਡਾ ਵਿਰੋਧੀ ਹੈ ਯਾਰ, ਪਰ ਉਹਨੂੰ ਕੱਟੋ ਨਾ। ਜਿਹੜਾ ਕੰਮ ਕੋਈ ਚੰਗਾ ਕਰੇ ਉਹਨੂੰ ਕੱਟੋ ਨਾ ਅਤੇ ਜਿਹੜਾ ਮਾੜਾ ਕਰੇ ਉਹਨੂੰ ਹਟਾ ਦਿਓ। ਇੰਨੀ ਗੱਲ ਜ਼ਰੂਰ ਰੱਖਿਆ ਕਰੋ।
ਵੱਧ ਤੋਂ ਵੱਧ ਭਾਈ ਆਪਾਂ ਤਾਂ ਕਹਿੰਦੇ ਹਾਂ ਵੀ ਵਧੀਆ ਬੰਦੇ ਚੁਣੇ ਜਾਣ ਸਾਰੇ। ਕੀ ਹੈ, ਅਸਲ ਸਰਪੰਚੀ ਤੋਂ ਲੈ ਕੇ ਹੀ ਕੰਮ ਸਹੀ ਚੱਲਦਾ ਹੁੰਦਾ, ਕਿਉਂਕਿ ਉਹ ਤੋਂ ਬਾਅਦ ਹੀ ਐਮ ਐਲ ਏ ਆਉਂਦੇ ਹੈ, ਉਹ ਤੋਂ ਬਾਅਦ ਹੀ ਐਮ ਪੀ ਆਉਂਦੇ ਹੈ, ਉਹ ਤੋਂ ਬਾਅਦ ਹੀ ਮੁੱਖ ਮੰਤਰੀ ਬਣਦਾ, ਫਿਰ ਹੀ ਪ੍ਰਧਾਨ ਮੰਤਰੀ ਬਣਦਾ। ਇੱਥੋਂ ਹੀ ਨਿਉ ਜੜ ਤੁਰਦੀ ਹੁੰਦੀ ਹੈ ਸਰਪੰਚੀ ਤੋਂ ਹੀ। ਸਰਪੰਚੀ ਬਹੁਤ ਵੱਡੀ ਚੀਜ਼ ਹੁੰਦੀ ਹੈ, ਪਰ ਕਈਆਂ ਨੂੰ ਤਾਂ ਕੋਈ ਮੇਰੇ ਵਰਗਿਆਂ ਨੂੰ ਐਂ ਨਹੀਂ ਪਤਾ ਹੁੰਦਾ ਵੀ ਸਰਪੰਚੀ ਚੀਜ਼ ਕੀ ਹੈ। ਜੇ ਆਪਾਂ ਉਹਨੂੰ ਚੁਣ ਦਿੰਦੇ ਹਾਂ, ਫਿਰ ਔਖਾ ਹੋ ਜਾਂਦਾ, ਠੀਕ ਹੈ। ਪਰ ਪਹਿਲਾਂ ਹੀ ਆਪਦਾ ਦੇਖੋ, ਜਿਹੜਾ ਬੰਦਾ ਹੰਢਿਆ ਵਰਤਿਆ ਹੁੰਦਾ, ਉਹ ਬੰਦਾ ਹੀ ਸਭ ਕੁਛ ਕਰ ਸਕਦਾ। ਚੱਲੀ ਜਾਂਦਾ ਭਾਈ, ਵਿੱਚ ਹੀ ਕੋਈ ਪੈਸੇ ਘੱਟ ਲਾਉਂਦਾ, ਕੋਈ ਵੱਧ ਲਾਉਂਦਾ, ਸਾਰਾ ਕੁਛ ਹੀ ਹੁੰਦਾ। ਪਰ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਤੁਹਾਨੂੰ ਕਿਵੇਂ ਲੱਗੀ, ਕਿ ਗਲਤ ਗੱਲ ਹੈ ਇਹ ਕਿ ਸਹੀ ਗੱਲ ਹੈ। ਵੀ ਚੰਗੇ ਬੰਦੇ ਦੀ ਚੋਣ ਕਰੋ ਯਾਰ, ਚੰਗੇ ਤੋਂ ਚੰਗੇ ਬੰਦੇ ਦੀ ਚੋਣ ਕੀਤੀ ਜਾਵੇ। ਫਿਰ ਇਹ ਤੋਂ ਬਾਅਦ ਤਾਂ ਤੁਹਾਨੂੰ ਪਤਾ ਹੀ ਹੈ, ਪੰਜ ਸਾਲ ਫਿਰ ਜਿਵੇਂ ਉਹ ਕੋਚਰੀ ਝਾਕਦੀ ਹੁੰਦੀ ਹੈ, ਫਿਰ ਐਂ ਝਾਕੀ ਜਾਵਾਂਗੇ ਜੇ ਮਾੜਾ ਬੰਦਾ ਚੁਣ ਲਿਆ ਤਾਂ। ਹੈਂ ਸਾਰੇ ਬੰਦੇ ਵੱਧ ਤੋਂ ਵੱਧ ਭਾਈ ਦੇਖ ਕੇ ਵੋਟਾਂ ਪਾਓ। ਮਗਰੋਂ ਚੰਗਾ ਮਾੜਾ ਕਹੋ, ਉਹਦਾ ਕੋਈ ਤੁੱਕ ਨਹੀਂ ਹੁੰਦਾ, ਕਿਉਂਕਿ ਜਦੋਂ ਅੱਧ ਅੱਜ ਵੋਟ ਪਾਉਂਦੇ ਹੋ ਤੁਸੀਂ ਤਾਂ ਵੋਟ ਹੀ ਫਿਰ ਚੰਗੀ ਮਾ ਮਾੜਾ ਸੀਗਾ ਤਾਂ ਉਹ ਜਿੱਤ ਕਿਵੇਂ ਗਿਆ? ਵੋਟ ਨਾਲ ਹੀ ਜਿੱਤਿਆ ਨਾ। ਜੇ ਆਪਾਂ ਪਾਈ, ਆਪਾਂ ਆਪ ਹੀ ਕਰਕੇ ਮਗਰੋਂ ਉਹਨੂੰ ਮਾੜਾ ਕਹਿੰਦੇ ਹਾਂ, ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਪਹਿਲਾਂ ਹੀ ਨਾ ਕਰੋ ਫਿਰ ਸਾਰੇ ਜਾਣੇ। ਜੇ ਵੱਧ ਮਾੜਾ ਬੰਦਾ ਤਾਂ ਉਹਦੀ ਨਾ ਸਪੋਰਟ ਕਰੋ, ਜੇ ਚੰਗਾ ਤਾਂ ਸਪੋਰਟ ਕਰੋ। ਆਪਣੀ ਸਪੋਰਟ ਨਾਲ ਹੀ ਬੰਦਾ ਜਿੱਤੂਗਾ, ਐਵੇਂ ਤਾਂ ਜਿੱਤਦਾ ਵੀ ਨਹੀਂ ਨਾ। ਸਾਰੇ ਜਾਣੇ ਆਪਾਂ ਤਾਂ ਕਹਿੰਦੇ ਭਰਾਵਾ ਹਰੇਕ ਪਿੰਡ 'ਚ ਵੀ ਵਧੀਆ ਬੰਦਾ ਚੁਣੋ ਆਪਦਾ, ਮਗਰੋਂ ਨਾ ਕਿਤੇ ਝਾਕੀ ਜਾਓ, ਫਿਰ ਕੀ ਫਾਇਦਾ। ਮਗਰੋਂ ਨਿੰਦਣ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ। ਚੰਗਾ ਜੀ ਫਿਰ, ਧੰਨਵਾਦ।